ਦੋਸਤੋ, ਹੁਣ ਤੱਕ ਦੀ ਵੀਡੀਓਜ਼ ਦੇ ਵਿੱਚ ਮੈਂ ਤੁਹਾਡੇ ਨਾਲ ਬਹੁਤ ਸਾਰੇ ਬਿਜ਼ਨਸ ਆਈਡੀਆ ਸ਼ੇਅਰ ਕੀਤੇ ਨੇ ਔਰ ਇਹਨਾਂ ਤੋਂ ਸਿੱਖ ਕੇ ਬਹੁਤ ਸਾਰੇ ਲੋਕਾਂ ਨੇ ਆਪਣੇ ਬਿਜ਼ਨਸ ਵੀ ਸ਼ੁਰੂ ਕੀਤੇ ਨੇ ਅਤੇ ਇਸ ਦੇ ਨਾਲ ਨਾਲ ਉਹਨਾਂ ਬਿਜ਼ਨਸ ਤੋਂ ਬਹੁਤ ਵਧੀਆ ਪੈਸੇ ਅੱਜ ਕਮਾ ਵੀ ਰਹੇ ਨੇ। ਪਰ ਇਸ ਦੇ ਨਾਲ ਨਾਲ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜੋ ਬਿਜ਼ਨਸ ਨੂੰ ਲੈ ਕੇ ਕਨਫਿਊਜ਼ ਨੇ ਕਿ ਕਿਹੜਾ ਬਿਜ਼ਨਸ ਸ਼ੁਰੂ ਕੀਤਾ ਜਾਵੇ, ਕਿਉਂ ਸ਼ੁਰੂ ਕੀਤਾ ਜਾਵੇ ਔਰ ਕਿਹੜਾ ਬਿਜ਼ਨਸ ਜ਼ਿਆਦਾ ਸਟੇਬਲ ਹੋਵੇਗਾ। ਅੱਜ ਮੈਂ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਣ ਦੇ ਲਈ ਇਹ ਵੀਡੀਓ ਬਣਾ ਰਿਹਾ ਹਾਂ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਦੇ ਬਿਜ਼ਨਸ ਤੁਹਾਡੇ ਲਈ ਸੂਟੇਬਲ ਨੇ ਔਰ ਤੁਸੀਂ ਉਹਨਾਂ ਨੂੰ ਕਿਵੇਂ ਸ਼ੁਰੂ ਕਰ ਸਕਦੇ ਹੋ ਔਰ ਕਿਸ ਤਰੀਕੇ ਨਾਲ ਉਹਨਾਂ ਨੂੰ ਤੁਸੀਂ ਸਕੇਲ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਬਹੁਤ ਸਾਰੇ ਲੋਕ ਇਹ ਸੋਚ ਲੈਂਦੇ ਨੇ ਕਿ ਬਿਜ਼ਨਸ ਕਰਨਾ ਹੈ, ਪਰ ਬਹੁਤ ਸਾਰੇ ਲੋਕ ਇਹ ਸੋਚ ਨਹੀਂ ਪਾਉਂਦੇ ਕਿ ਕਿਸ ਟਾਈਪ ਦਾ ਬਿਜ਼ਨਸ ਕਰਨਾ ਹੈ ਔਰ ਕਿਸ ਤਰੀਕੇ ਨਾਲ ਇਹਨੂੰ ਐਗਜ਼ੀਕਿਊਟ ਕਰਨਾ ਹੈ। ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਬਿਜ਼ਨਸ ਟਾਈਪ ਸ਼ੇਅਰ ਕਰਾਂਗਾ ਤਾਂ ਕਿ ਤੁਸੀਂ ਉਹਨਾਂ ਨੂੰ ਸਿਲੈਕਸ਼ਨ ਵਿੱਚ ਲੈ ਕੇ ਆ ਸਕੋ। ਆ ਹੁਣ ਇੱਕ ਇੱਕ ਕਰਕੇ ਅਸੀਂ ਬਿਜ਼ਨਸ ਟਾਈਪ ਨੂੰ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਦੇ ਹਾਂ ਸਰਵਿਸ ਬੇਸਡ ਬਿਜ਼ਨਸ। ਦੋਸਤੋ, ਜਿਹੜੇ ਵੀ ਸਰਵਿਸ ਦੇ ਬੇਸ ਦੇ ਬਿਜ਼ਨਸ ਹੁੰਦੇ ਨੇ, ਉਹਨਾਂ ਨੂੰ ਬੜੇ ਸੌਖੇ ਤਰੀਕੇ ਨਾਲ ਸ਼ੁਰੂ ਕੀਤਾ ਜਾਂਦਾ ਹੈ। ਜ਼ੀਰੋ ਇਨਵੈਸਟਮੈਂਟ ਲੱਗਦੀ ਹੈ। ਉਹ ਇਸ ਕਰਕੇ ਲੱਗਦੀ ਹੈ ਕਿਉਂਕਿ ਉਸ ਦੇ ਵਿੱਚ ਸਕਿੱਲ ਅਤੇ ਡਿਪੈਂਡੈਂਸੀ ਜਿਹੜੀ ਹੈ ਤੁਹਾਡੀ ਨੌਲੇਜ ਤੇ ਹੈ। ਇਸ ਲਈ ਇਸ ਤਰੀਕੇ ਦੇ ਬਿਜ਼ਨਸ ਨੂੰ ਸੈਟਅਪ ਕਰਨ ਦੇ ਲਈ ਪੈਸਾ ਘੱਟ ਚਾਹੀਦਾ ਹੈ, ਲੇਕਿਨ ਤੁਹਾਨੂੰ ਤੁਹਾਡੇ ਸਕਿੱਲ ਦੇ ਵਿੱਚ ਐਕਸਪੀਰੀਅੰਸ ਅੱਛਾ ਚਾਹੀਦਾ ਹੈ। ਜੇ ਤੁਹਾਨੂੰ ਅੱਛਾ ਐਕਸਪੀਰੀਅੰਸ ਹੋਏਗਾ ਤਾਂ ਹੀ ਤੁਸੀਂ ਸਰਵਿਸ ਨੂੰ ਵਧੀਆ ਤਰੀਕੇ ਨਾਲ ਦੇ ਪਾਓਗੇ, ਕਿਉਂਕਿ ਇਸ ਤਰੀਕੇ ਦੇ ਬਿਜ਼ਨਸ ਦੇ ਵਿੱਚ ਲੋਕ ਤੁਹਾਡੇ ਤੇ ਭਰੋਸਾ ਕਰਦੇ ਨੇ, ਤੁਹਾਡੇ ਸਕਿੱਲ ਦੇ ਉੱਪਰ ਭਰੋਸਾ ਕਰਦੇ ਨੇ, ਤੁਹਾਡੀ ਟੀਮ ਦੇ ਉੱਪਰ ਭਰੋਸਾ ਕਰਦੇ ਨੇ। ਜਿਵੇਂ ਕਿ ਕਾਉਂਸਲਰ ਹੋ ਗਏ, ਡਾਕਟਰਸ ਹੋ ਗਏ, ਐਚ ਆਰ ਹੋ ਗਏ, I T staffing ਹੋ ਗਏ, ਪਲੰਬਰ ਹੋ ਗਏ, ਇਲੈਕਟ੍ਰੀਸ਼ੀਅਨ ਹੋ ਗਏ ਆਦਿ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸਰਵਿਸ ਬੇਸਡ ਬਿਜ਼ਨਸ ਹੋ ਸਕਦੇ ਨੇ ਜਿਹਦੇ ਵਿੱਚ ਟੂਲਸ ਘੱਟ ਯੂਜ਼ ਹੁੰਦੇ ਹੋਣ, ਲੇਕਿਨ ਤੁਹਾਡਾ ਦਿਮਾਗ ਚੱਲਦਾ ਹੋਵੇ, ਤੁਹਾਨੂੰ ਟੈਕਨੀਕਲੀ ਪਤਾ ਹੋਵੇ ਕਿ ਤੁਸੀਂ ਇਹ ਚੀਜ਼ ਨੂੰ ਕਿਵੇਂ ਐਗਜ਼ੀਕਿਊਟ ਕਰਕੇ ਠੀਕ ਕਰ ਸਕਦੇ ਹੋ ਜਾਂ ਤੁਸੀਂ ਕਿਵੇਂ ਇਹ ਚੀਜ਼ ਨੂੰ ਨਵੇਂ ਤਰੀਕੇ ਨਾਲ ਬਣਾ ਕੇ ਦੇ ਸਕਦੇ ਹੋ। ਆਓ ਹੁਣ ਦੋਸਤੋ ਆਪਣੀ ਅਗਲੀ ਟਾਈਪ ਬਾਰੇ ਗੱਲ ਕਰਦੇ ਹਾਂ, ਉਹ ਹੈ hospitality based business. Hospitality business ਵੀ ਇੱਕ ਤਰੀਕੇ ਦੇ ਨਾਲ ਸਰਵਿਸ ਬੇਸਡ ਬਿਜ਼ਨਸ ਹੈ ਜਿਸ ਦੇ ਵਿੱਚ ਮਹਿਮਾਨਾਂ ਦੀ ਤੁਸੀਂ ਮਹਿਮਾਨ ਨਿਵਾਜ਼ੀ ਕਰਨੀ ਹੁੰਦੀ ਹੈ। ਇਸ ਦੇ ਵਿੱਚ hotel, restaurants, travel agencies, resorts, palaces ਆਦਿ ਸ਼ਾਮਲ ਹੁੰਦੇ ਨੇ, ਜਿੱਥੇ ਲੋਕਾਂ ਨੂੰ ਖਾਣ ਪੀਣ ਦੀ, ਰਹਿਣ ਦੀ ਫੈਸਿਲਿਟੀ ਦਿੱਤੀ ਜਾਂਦੀ ਹੈ। ਜੇ ਇਹਨਾਂ ਨੂੰ ਸੌਖੇ ਤਰੀਕੇ ਨਾਲ ਸਮਝਣਾ ਹੋਵੇ ਤੇ ਹੋਟਲ ਦੇ ਵਿੱਚ ਰੂਮ ਨੂੰ ਸਹੀ ਤਰੀਕੇ ਦੇ ਨਾਲ ਪ੍ਰੋਵਾਈਡ ਕਰਨਾ, ਰੈਸਟੋਰੈਂਟ ਦੇ ਵਿੱਚ ਖਾਣੇ ਨੂੰ ਸਹੀ ਤਰੀਕੇ ਨਾਲ ਡਿਲੀਵਰ ਕਰਕੇ ਉੱਥੋਂ ਫੀਡਬੈਕ ਲੈਣਾ, ਇਸ ਦੇ ਨਾਲ ਨਾਲ ਟਰੈਵਲ ਦੀ ਪੂਰੀ ਵਿਵਸਥਾ ਕਰਕੇ ਦੇਣਾ ਸ਼ਾਮਿਲ ਹੁੰਦਾ ਹੈ। ਇਸ ਤਰੀਕੇ ਦੇ ਬਿਜ਼ਨਸ ਨੂੰ ਆਪਾਂ ਦੋ ਤਰੀਕੇ ਨਾਲ ਸ਼ੁਰੂ ਕਰ ਸਕਦੇ ਹਾਂ। ਇੱਕ ਤੇ ਅਸੀਂ ਖੁਦ ਆਪਣੇ ਰੈਸਟੋਰੈਂਟ ਜਾਂ ਟਰੈਵਲ ਏਜੰਸੀ ਖੋਲ੍ਹ ਸਕਦੇ ਹਾਂ, ਦੂਜਾ ਅਸੀਂ ਇਸ ਦੇ ਨਾਲ ਲਿੰਕ ਕਰਨ ਦੇ ਲਈ ਆਪਾਂ ਉਹਨਾਂ ਦੇ ਨਾਲ ਕਨੈਕਸ਼ਨ ਬਣਾ ਸਕਦੇ ਹਾਂ। ਲਿੰਕ ਬਣਾਉਣ ਦੇ ਨਾਲ ਨਾਲ ਤੁਹਾਡੀ ਇਨਵੈਸਟਮੈਂਟ ਬਹੁਤ ਹੀ ਘੱਟ ਲੱਗਦੀ ਹੈ। ਉਸ ਦੇ ਵਿੱਚ ਤੁਹਾਡੇ ਸਿਰਫ ਕਮਿਊਨੀਕੇਸ਼ਨ ਸਕਿੱਲ ਚਾਹੀਦੇ ਨੇ, ਤੁਹਾਡੀ ਇੱਕ ਸਰਵਿਸ ਨੂੰ ਵਧੀਆ ਤਰੀਕੇ ਨਾਲ ਡਿਲੀਵਰੀ ਚਾਹੀਦੀ ਹੈ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਲਿੰਕ ਬਣਾ ਕੇ ਮੈਨੇਜ ਕਰ ਸਕਦੇ ਹੋ ਤਾਂ ਤੁਸੀਂ ਸਿਰਫ ਕੁਝ ਪੈਸਿਆਂ ਦੇ ਨਾਲ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਆਓ ਹੁਣ ਅਸੀਂ ਬਿਜ਼ਨਸ ਦੀ ਅਗਲੀ ਟਾਈਪ ਬਾਰੇ ਗੱਲ ਕਰਦੇ ਹਾਂ, ਜੋ ਹੈ ਪ੍ਰੋਡਕਟ ਬੇਸਡ ਬਿਜ਼ਨਸ। ਜਿਵੇਂ ਕਿ ਇਸ ਬਿਜ਼ਨਸ ਦੀ ਟਾਈਪ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਇਹ ਇੱਕ ਪ੍ਰੋਡਕਟ ਬੇਸਡ ਬਿਜ਼ਨਸ ਹੈ। ਇਸ ਦੇ ਵਿੱਚ ਦੋ ਤਰੀਕੇ ਦੇ ਪ੍ਰੋਡਕਟ ਹੋ ਸਕਦੇ ਨੇ। ਇੱਕ ਤੇ ਫਿਜ਼ੀਕਲ ਪ੍ਰੋਡਕਟ ਹੋ ਸਕਦੇ ਨੇ, ਜਿਵੇਂ ਕਿ ਆਪਾਂ ਸ਼ੂਜ਼ ਦੀ ਗੱਲ ਕਰ ਲਈਏ, ਬੁੱਕਸ ਗੱਲ ਕਰ ਲਈਏ, ਫਰਨੀਚਰ ਕਰ ਲਈਏ, ਔਰ ਦੂਜੇ ਜਿਹੜੇ ਡਿਜੀਟਲ ਪ੍ਰੋਡਕਟ ਹੋ ਸਕਦੇ ਨੇ, ਜਿਵੇਂ ਤੁਸੀਂ ਇੰਸਟਾਗ੍ਰਾਮ ਵਗੈਰਾ ਯੂਜ਼ ਕਰਦੇ ਹੋ, ਇਹ ਵੀ ਇੱਕ ਪ੍ਰੋਡਕਟ ਹੈ। ਫੇਸਬੁੱਕ ਯੂਜ਼ ਕਰਦੇ ਹੋ, ਪ੍ਰੋਡਕਟ ਹੈ। ਜਿਵੇਂ ਕਿ ਮੈਂ ਤੁਹਾਨੂੰ ਹੁਣੇ ਡਿਜੀਟਲ ਪ੍ਰੋਡਕਟ ਬਾਰੇ ਦੱਸਿਆ, ਤੁਸੀਂ ਡਿਜੀਟਲ ਪ੍ਰੋਡਕਟ ਆਪਣੇ ਬਣਾ ਸਕਦੇ ਹੋ, ਆਪਣੇ ਲੋਕਾਂ ਨੂੰ ਵੈਬਸਾਈਟ ਬਣਾ ਕੇ ਦੇ ਸਕਦੇ ਹੋ, ਤੁਸੀਂ ਆਪਣੇ ਲੋਕਾਂ ਨੂੰ ਇੱਕ ਡਿਜੀਟਲ ਸਰਵਿਸ ਦੇ ਸਕਦੇ ਹੋ, ਜਿਹਦੇ ਵਿੱਚ ਸੋਸ਼ਲ ਮੀਡੀਆ ਅਕਾਊਂਟ ਬਣਾ ਕੇ ਉਹਨਾਂ ਦੇ ਉੱਪਰ ਪੋਸਟਾਂ ਪਾ ਕੇ ਉਹਨਾਂ ਨੂੰ ਮੈਨੇਜ ਕਰਨਾ। ਸਭ ਤੋਂ ਵਧੀਆ ਖਾਸੀਅਤ ਡਿਜੀਟਲ ਪ੍ਰੋਡਕਟ ਦੀ ਇਹ ਹੈ ਕਿ ਤੁਹਾਡੀ ਇਨਵੈਸਟਮੈਂਟ ਨਹੀਂ ਲੱਗਦੀ। ਤੁਹਾਨੂੰ ਇੱਕ ਲੈਪਟਾਪ ਲੈਣਾ ਹੈ, ਇਸ ਦੇ ਨਾਲ ਨਾਲ ਇੱਕ ਮੋਬਾਈਲ ਲੈਣਾ ਤੇ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਜੇ ਅਸੀਂ ਹੁਣ ਦੂਜੇ ਪਾਸੇ ਫਿਜ਼ੀਕਲ ਪ੍ਰੋਡਕਟ ਦੀ ਗੱਲ ਕਰਦੇ ਹਾਂ ਤੇ ਇਹਦੀ ਕੋਸਟਿੰਗ ਵੀ ਸਾਨੂੰ ਜ਼ਿਆਦਾ ਪੈਂਦੀ ਹੈ as compare to digital product. ਤੁਹਾਨੂੰ ਸਾਰੇ ਪ੍ਰੋਡਕਟ ਖਰੀਦ ਕੇ ਇੱਕ ਗੋਦਾਮ ਦੇ ਵਿੱਚ ਰੱਖਣੇ ਪੈਣਗੇ, ਫਿਰ ਤੁਸੀਂ ਉਹਨਾਂ ਨੂੰ ਵਨ ਬਾਈ ਵਨ ਵੇਚ ਸਕਦੇ ਹੋ। ਪਰ ਇਸ ਦੇ ਵਿੱਚ ਇੱਕ ਖਾਸੀਅਤ ਇਹ ਹੈ ਕਿ ਜੇ ਤੁਸੀਂ ਇਸ ਨੂੰ ਆਪਣਾ ਬ੍ਰਾਂਡ ਬਣਾ ਲੈਂਦੇ ਹੋ, ਆਪਣੇ ਤਰੀਕੇ ਨਾਲ ਪ੍ਰੋਡਕਟ ਨੂੰ ਵਧੀਆ ਤਰੀਕੇ ਨਾਲ ਬਣਾ ਕੇ ਵੇਚਦੇ ਹੋ, ਤਾਂ ਤੁਸੀਂ ਜਿਹੜੀ ਆਪਣੀ ਕੋਸਟਿੰਗ ਦਾ ਦਸ ਗੁਣਾ ਜ਼ਿਆਦਾ ਕਸਟਮਰ ਤੋਂ ਲੈ ਸਕਦੇ ਹੋ। ਆਓ ਹੁਣ ਦੋਸਤੋ, ਆਪਾਂ ਅਗਲੀ ਬਿਜ਼ਨਸ ਟਾਈਪ ਦੀ ਗੱਲ ਕਰਦੇ ਹਾਂ, ਜੋ ਹੈ ਟ੍ਰੇਡਿੰਗ ਬਿਜ਼ਨਸ। ਟ੍ਰੇਡਿੰਗ ਬਿਜ਼ਨਸ ਨੂੰ ਆਪਾਂ ਇਨ ਸ਼ਾਰਟ ਕਹੀਏ ਕਿ ਇੱਕ ਵਪਾਰ ਹੈ। ਵਪਾਰ ਦਾ ਮਤਲਬ ਇਹ ਹੁੰਦਾ ਕਿ ਆਪਾਂ ਇੱਕ ਜਗ੍ਹਾ ਤੋਂ ਚੀਜ਼ਾਂ ਖਰੀਦੀਆਂ ਤੇ ਦੂਜੀ ਜਗ੍ਹਾ ਤੇ ਚੀਜ਼ਾਂ ਵੇਚ ਦਿੱਤੀਆਂ। ਨਾ ਤੇ ਤੁਸੀਂ ਚੀਜ਼ਾਂ ਨੂੰ ਬਣਾਇਆ, ਨਾ ਤੁਸੀਂ ਚੀਜ਼ਾਂ ਨੂੰ ਆਪਣੇ ਕੋਲ ਸਟੋਰ ਕੀਤਾ। ਤੁਸੀਂ ਸਿਰਫ ਇੱਕ ਇੰਟਰਮੀਡੀਏਟਰ ਬਣ ਕੇ ਇੱਕ ਚੀਜ਼ ਨੂੰ ਦੂਜੀ ਜਗ੍ਹਾ ਤੇ ਪਹੁੰਚਾ ਦਿੱਤਾ ਤੇ ਆਪਣਾ ਕਮਿਸ਼ਨ ਲੈ ਕੇ, ਜੋ ਵੀ ਤੁਹਾਡੇ ਪ੍ਰੋਡਕਟ ਦੇ ਵਿੱਚ ਕਮਿਸ਼ਨ ਬਣਦਾ, ਤੁਸੀਂ ਉਹ ਲੈ ਕੇ ਉਹਨਾਂ ਨੂੰ ਡਿਲੀਵਰ ਕਰ ਦਿੱਤਾ। ਟ੍ਰੇਡਿੰਗ ਬਿਜ਼ਨਸ ਨੂੰ ਤੁਸੀਂ ਦੋ ਤਰੀਕਿਆਂ ਨਾਲ ਕਰ ਸਕਦੇ ਹੋ। ਇੱਕ ਤਾਂ ਤੁਸੀਂ ਖੁਦ ਖਰੀਦ ਕੇ ਆਪਣੇ ਪ੍ਰੋਡਕਟਸ ਨੂੰ ਰੱਖ ਸਕਦੇ ਹੋ, ਫਿਰ ਉਹਨਾਂ ਨੂੰ ਅੱਗੇ ਵੇਚ ਸਕਦੇ ਹੋ। ਦੂਸਰੇ ਸਿਸਟਮ ਦੇ ਵਿੱਚ ਤੁਸੀਂ ਬਿਲਕੁਲ ਸਿਰਫ ਇੱਕ ਇੰਟਰਮੀਡੀਏਟਰ ਬਣਨਾ ਹੈ। ਇੰਟਰਮੀਡੀਏਟਰ ਬਣ ਕੇ ਤੁਸੀਂ ਇੱਕ ਜਗ੍ਹਾ ਪ੍ਰੋਡਕਟ ਖਰੀਦਣੇ ਨੇ ਔਰ ਦੂਸਰੀ ਜਗ੍ਹਾ ਪ੍ਰੋਡਕਟ ਵੇਚਣੇ ਨੇ। ਤੁਸੀਂ ਉਹਨਾਂ ਨੂੰ ਸਟੋਰ ਨਹੀਂ ਕਰਨਾ, ਕਿਤੇ ਰੱਖਣਾ ਨਹੀਂ ਹੈਗਾ। ਲੇਕਿਨ ਇਹਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਕਿ ਤੁਹਾਡੇ ਕੋਲ ਇੱਕ ਸੋਰਸ ਵਾਲਾ ਬੰਦਾ ਵੀ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਪ੍ਰੋਡਕਟ ਦੇਵੇ, ਔਰ ਇੱਕ ਤੁਹਾਡੇ ਕੋਲ ਵੇਚਣ ਵਾਲਾ ਬੰਦਾ ਵੀ ਚਾਹੀਦਾ ਜਿਹੜਾ ਤੁਹਾਡੇ ਕੋਲ ਪ੍ਰੋਡਕਟ ਖਰੀਦ ਕੇ ਅੱਗੇ ਵੇਚ ਵੀ ਦੇਵੇ। ਆ ਹੁਣ ਅਸੀਂ ਅਗਲੇ ਬਿਜ਼ਨਸ ਆਈਡੀਆ ਦੀ ਗੱਲ ਕਰਦੇ ਹਾਂ, ਜੋ ਹੈ ਸਬਸਕ੍ਰਿਪਸ਼ਨ ਬੇਸਡ ਬਿਜ਼ਨਸ, ਜੋ ਕਿ ਮੇਰਾ ਸਭ ਤੋਂ ਫੇਵਰਿਟ ਬਿਜ਼ਨਸ ਆਈਡੀਆ ਹੈ। ਇਸ ਤਰੀਕੇ ਦੇ ਬਿਜ਼ਨਸ ਟਾਈਪ ਦੇ ਵਿੱਚ ਤੁਸੀਂ ਇੱਕ ਵਾਰੀ ਸਰਵਿਸ ਦੇਣੀ ਹੈ, ਉਸ ਤੋਂ ਬਾਅਦ ਹਰ ਮਹੀਨੇ ਰਕਰਿੰਗ ਪੇਮੈਂਟ ਲੈਣੀ ਹੈ। ਆਓ ਹੁਣ ਮੈਂ ਇਸ ਬਿਜ਼ਨਸ ਟਾਈਪ ਨੂੰ ਇੱਕ ਐਗਜ਼ਾਮਪਲ ਦੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਇੱਕ ਜਿਵੇਂ ਕਿ ਕੇਬਲ ਕਨੈਕਸ਼ਨ ਪਹਿਲਾਂ ਲੱਗਦੇ ਸਨ, ਕੇਬਲ ਕਨੈਕਸ਼ਨ ਲਗਾਉਣ ਲਈ ਇਹ ਵਨ ਟਾਈਮ ਇੰਸਟਾਲੇਸ਼ਨ ਲੱਗਦੀ ਸੀ। ਉਸ ਤੋਂ ਬਾਅਦ ਕੀ ਹੁੰਦਾ ਸੀ, ਹਰ ਮਹੀਨੇ ਉਹ ਪੇਮੈਂਟ ਤੁਹਾਡੇ ਕੋਲ ਆ ਕੇ ਲੈ ਜਾਂਦੇ ਸੀ। ਇੱਕ ਵਾਰੀ ਸਰਵਿਸ ਦੇ ਕੇ ਹਰ ਮਹੀਨੇ ਪੈਸੇ ਕਲੈਕਸ਼ਨ ਕਰਨਾ ਇੱਕ ਬਹੁਤ ਹੀ ਵਧੀਆ ਬਿਜ਼ਨਸ ਟਾਈਪ ਹੈ। ਇਸ ਦੇ ਨਾਲ ਨਾਲ ਜੇ ਅਸੀਂ ਅੱਜ ਦੇ ਟਾਈਮ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵਧੀਆ ਐਗਜ਼ਾਮਪਲ ਫਿੱਟ ਹੁੰਦੀਆਂ ਨੇ ਨੈਟਫਲਿਕਸ, ਪ੍ਰਾਈਮ ਵੀਡੀਓਜ਼, ਚੌਪਾਲ ਔਰ ਹੋਰ ਇਸ ਤਰੀਕੇ ਦੇ ਪਲੇਟਫਾਰਮ। ਆਓ ਹੁਣ ਅਸੀਂ ਅਗਲੀ ਟਾਈਪ ਆਫ ਬਿਜ਼ਨਸ ਦੀ ਗੱਲ ਕਰਦੇ ਹਾਂ, ਜੋ ਹੈ ਐਗਰੀਕਲਚਰ ਬੇਸਡ ਬਿਜ਼ਨਸ। ਜੇ ਅਸੀਂ ਐਗਰੀਕਲਚਰ ਬੇਸਡ ਬਿਜ਼ਨਸ ਦੀ ਗੱਲ ਕਰਦੇ ਹਾਂ ਤੇ ਤੁਹਾਡੇ ਵਰਗੇ, ਮੇਰੇ ਵਰਗੇ ਡੇਲੀ ਬੇਸ ਤੇ ਇਸ ਬਿਜ਼ਨਸ ਨੂੰ ਕਰਦੇ ਨੇ, ਲੇਕਿਨ ਉਹਨੂੰ ਬਿਜ਼ਨਸ ਨਹੀਂ ਕਹਿੰਦੇ। ਪਰ ਸਾਨੂੰ ਅੱਜ ਤੋਂ ਬਾਅਦ ਇਹਨੂੰ ਬਿਜ਼ਨਸ ਕਹਿਣਾ ਚਾਹੀਦਾ ਕਿ ਅਸੀਂ ਬਿਜ਼ਨਸ ਕਰਦੇ ਹਾਂ, ਤਾਂ ਕਿ ਲੋਕਾਂ ਤੱਕ ਵੀ ਇਹ ਪਤਾ ਚੱਲੇ ਕਿ ਇਹ ਵੀ ਇੱਕ ਤਰੀਕੇ ਦਾ ਬਿਜ਼ਨਸ ਹੈ ਜਿਹਦੇ ਵਿੱਚ ਅਸੀਂ ਬਹੁਤ ਸਾਰੇ ਛੋਟੇ-ਮੋਟੇ ਡੇਲੀ ਕੰਮ ਕਰਦੇ ਹਾਂ। ਆਪਣੇ ਦੇਸ਼ ਵਿੱਚ ਤਾਂ ਇਸ ਤਰੀਕੇ ਦੇ ਸਾਰੇ ਕੰਮਾਂ ਨੂੰ ਖੇਤੀ ਕਿਹਾ ਜਾਂਦਾ ਜਾਂ ਫਿਰ ਕਿਸਾਨੀ ਕਿਹਾ ਜਾਂਦਾ, ਪਰ ਅਸੀਂ ਜੇ ਬਾਹਰਲੀਆਂ ਕੰਟਰੀਆਂ ਨਾਲ ਕੰਪੇਅਰ ਕਰਦੇ ਹਾਂ ਤੇ ਬਾਹਰ ਵਾਲੇ ਲੋਕ ਇਸ ਤਰੀਕੇ ਨੂੰ ਬਿਜ਼ਨਸ ਕਹਿੰਦੇ ਨੇ ਜਾਂ ਫਾਰਮਿੰਗ ਰਿਲੇਟਡ ਬਿਜ਼ਨਸ ਕਹਿੰਦੇ ਨੇ, ਜਿਵੇਂ ਕਿ farming, dairy farming, goat farming, ਸਬਜ਼ੀਆਂ ਉਗਾਉਣਾ, ਫਲਾਂ ਦੇ ਬਾਗ ਅਤੇ ਸਾਰਾ ਕੁਝ ਖੇਤੀ ਨਾਲ ਰਿਲੇਟਡ।
ਇਹ ਪੰਜਾਬ ਦਾ ਇੱਕ ਬਹੁਤ ਹੀ ਸੌਖਾ ਅਤੇ ਸਰਲ ਬਿਜ਼ਨਸ ਆਈਡੀਆ ਹੈ, ਜਿਹਦੇ ਵਿੱਚ ਲੋਕ ਮੋਸਟਲੀ ਕੰਮ ਕਰ ਵੀ ਰਹੇ ਨੇ ਔਰ ਕਰਦੇ ਵੀ ਨੇ। ਪਰ ਜੇ ਆਪਾਂ ਇਸ ਨੂੰ ਡਿਟੇਲ 'ਚ ਡਿਸਕਸ ਕਰਦੇ ਹਾਂ ਕਿ ਜੇ ਤੁਹਾਡੇ ਕੋਲ ਕੋਈ ਫਲਾਂ ਜਾਂ ਸਬਜ਼ੀਆਂ ਵਾਸਤੇ ਜ਼ਮੀਨ ਹੈ ਤਾਂ ਤੁਸੀਂ ਉਸ 'ਤੇ ਫਲ ਜਾਂ ਸਬਜ਼ੀਆਂ ਵੇਚੋ, ਤੁਹਾਨੂੰ ਜ਼ਿਆਦਾ ਪ੍ਰੋਫਿਟ ਹੋਏਗਾ ਜੇ ਤੁਸੀਂ ਸੀਜ਼ਨਲ ਜਿਹੜੀਆਂ ਫਸਲਾਂ ਬੀਜਦੇ ਨੇ ਉਹਦਾ ਨਾਲੋਂ। ਜੇਕਰ ਅਸੀਂ ਇਨਵੈਸਟਮੈਂਟ ਦੀ ਗੱਲ ਕਰੀਏ ਤਾਂ ਜੇ ਤੁਹਾਡੇ ਖੁਦ ਦੇ ਖੇਤ ਨੇ ਤਾਂ ਇਨਵੈਸਟਮੈਂਟ ਸਿਰਫ ਬੀਜਾਂ 'ਤੇ ਲੱਗਣੀ ਹੈ ਜਾਂ ਫਿਰ ਖਾਦ 'ਤੇ ਜਾਂ ਫਿਰ ਪਾਣੀ 'ਤੇ ਲੱਗਣੀ ਹੈ। ਜੇਕਰ ਸਾਡੇ ਕੋਲ ਆਪਣੇ ਖੇਤ ਨਹੀਂ ਹਨ ਤਾਂ ਸਾਡੇ ਕੋਲ ਜੋ ਵੀ ਠੇਕੇ 'ਤੇ ਅਸੀਂ ਜ਼ਮੀਨ ਲੈਂਦੇ ਹਾਂ ਉਹ ਇਨਵੈਸਟਮੈਂਟ ਐਡ ਹੋ ਜਾਏਗੀ, ਪਰ at the end of the day ਜੋ ਪ੍ਰੋਫਿਟ ਤੁਹਾਡੇ ਕੋਲ ਬਣਿਆ ਰਹੇਗਾ। ਪਰ ਇਹਦੇ ਵਿੱਚ ਤੁਹਾਨੂੰ ਮਿਹਨਤ ਕਰਨੀ ਪਏਗੀ ਤਾਂ ਕਿ ਤੁਹਾਡੇ ਰਿਲੇਸ਼ਨਸ਼ਿਪ ਵੀ ਅੱਛੇ ਬਿਲਡ ਅਪ ਹੋਣ ਜਿਨ੍ਹਾਂ ਨੇ ਤੁਹਾਡੇ ਕੋਲ ਫਲ ਸਬਜ਼ੀਆਂ ਖਰੀਦਣੀਆਂ ਨੇ, ਔਰ ਇਸ ਦੇ ਨਾਲ ਨਾਲ ਤੁਹਾਨੂੰ ਖੇਤਾਂ ਵਿੱਚ ਵੀ ਮਿਹਨਤ ਕਰਨੀ ਪਏਗੀ। ਆਓ ਹੁਣ ਅਸੀਂ ਅਗਲੇ ਬਿਜ਼ਨਸ ਟਾਈਪ ਦੀ ਗੱਲ ਕਰਦੇ ਹਾਂ, ਜੋ ਹੈ ਈ-ਕਮਰਸ ਬੇਸਡ ਬਿਜ਼ਨਸ। ਜੇਕਰ ਅਸੀਂ ਇਸ ਇੰਡਸਟਰੀ ਦਾ ਪੂਰਾ ਬਿਜ਼ਨਸ ਦੇਖੀਏ ਤਾਂ ਟ੍ਰਿਲੀਅਨ ਡਾਲਰ ਬਿਜ਼ਨਸ ਜਿਹੜਾ ਹਰ ਸਾਲ ਕਰਦੀ ਹੈ ਈ-ਕਮਰਸ ਇੰਡਸਟਰੀ। ਇਹ ਬਿਜ਼ਨਸ ਮੋਸਟਲੀ ਆਨਲਾਈਨ ਐਪਲੀਕੇਸ਼ਨ ਦੇ ਥਰੂ ਹੁੰਦੇ ਨੇ ਜਾਂ ਆਨਲਾਈਨ ਵੈਬਸਾਈਟ ਦੇ ਥਰੂ ਹੁੰਦੇ ਨੇ। ਆਨਲਾਈਨ ਮਾਰਕੀਟ ਪਲੇਸ ਜਿਵੇਂ ਕਿ Amazon, eBay, O L X ਅਤੇ online ticketing, travelling booking, food delivery apps ਆਦਿ। ਇਸ ਤਰੀਕੇ ਦੇ ਬਿਜ਼ਨਸ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਚੱਲਦੇ ਨੇ। ਉਸ ਦੇ ਪਿੱਛੇ ਰੀਜ਼ਨ ਇਹ ਹੈ ਕਿ ਲੋਕ ਅੱਜ ਕੱਲ੍ਹ ਆਨਲਾਈਨ ਹੀ ਬੈਠੇ ਰਹਿੰਦੇ ਨੇ। ਆਨਲਾਈਨ ਬੈਠ ਕੇ ਲੋਕ ਆਨਲਾਈਨ ਸ਼ਾਪਿੰਗ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਸਭ ਤੋਂ ਵਧੀਆ ਇਸ ਦੇ ਵਿੱਚ ਗੱਲ ਇਹ ਹੈ ਕਿ ਤੁਹਾਨੂੰ ਬਾਰ-ਬਾਰ ਵੱਖ-ਵੱਖ ਜਗ੍ਹਾ ਤੇ ਜਾ ਕੇ ਵੱਖ-ਵੱਖ ਤਰੀਕੇ ਦੇ ਪ੍ਰੋਡਕਟ ਲੱਭਣ ਦੀ ਲੋੜ ਨਹੀਂ ਪੈਂਦੀ। ਤੁਸੀਂ ਕੀ ਕਰ ਸਕਦੇ ਹੋ, ਸਿੰਪਲੀ ਆਨਲਾਈਨ ਜਾ ਕੇ ਕੈਟਾਗਰੀ ਨੂੰ ਚੇਂਜ ਕਰਕੇ ਡਿਫਰੈਂਟ ਟਾਈਪ ਦੇ ਪ੍ਰੋਡਕਟ ਜੋ ਕਿ ਬੜੇ ਯੂਨੀਕ ਹੁੰਦੇ ਨੇ, ਉਹ ਬੜੇ ਈਜ਼ੀਲੀ ਤੁਹਾਨੂੰ ਵਨ ਸਾਈਟ ਤੇ ਮਿਲ ਜਾਂਦੇ ਨੇ। ਇਸ ਤਰੀਕੇ ਦੇ ਬਿਜ਼ਨਸ ਦੇ ਵਿੱਚ ਮੋਸਟਲੀ ਜੋ ਇਨਵੈਸਟਮੈਂਟ ਹੈ ਉਹ ਐਪਲੀਕੇਸ਼ਨ ਕ੍ਰੀਏਟ ਕਰਨ ਤੇ, ਮੇਨਟੇਨੈਂਸ ਦੇ ਉੱਪਰ ਔਰ ਔਰ ਇਸ ਦੇ ਨਾਲ ਨਾਲ ਐਪ ਦੀ ਪ੍ਰਮੋਸ਼ਨ ਤੇ ਲੱਗਦੇ ਨੇ, ਕਿਉਂਕਿ ਇਹਨਾਂ ਕੋਲ ਆਪਣੇ ਪ੍ਰੋਡਕਟ ਨਹੀਂ ਹੁੰਦੇ, ਥਰਡ ਪਾਰਟੀ ਜਿਹੜੇ ਪ੍ਰੋਡਕਟ ਨੇ। ਜਿਵੇਂ ਕਿ ਆਪਾਂ ਟ੍ਰੇਡਿੰਗ ਦੀ ਗੱਲ ਕੀਤੀ ਸੀ, ਉਸੇ ਤਰੀਕੇ ਨੂੰ ਆਪਾਂ ਟ੍ਰੇਡਿੰਗ ਨੂੰ ਇੱਥੇ ਰਿਲੇਟ ਕਰ ਸਕਦੇ ਹਾਂ, ਕਿਉਂਕਿ ਇੱਥੇ ਜਿਹੜੀ ਐਪਲੀਕੇਸ਼ਨ ਹੈਗੀ ਆ ਉਹ ਸਿਰਫ ਇੱਕ ਟ੍ਰੇਡਿੰਗ ਕਰ ਰਹੀ ਹੈ। ਉਹਨਾਂ ਕੋਲ ਨਾ ਤੇ ਆਪਣੇ ਪ੍ਰੋਡਕਟ ਨੇ, ਲੇਕਿਨ ਸੋਰਸ ਉਹਦੇ ਕੋਲ ਹੈਗਾ ਕਿ ਜਿਹੜੇ ਲੋਕਾਂ ਨੇ ਉੱਥੇ ਪ੍ਰੋਡਕਟ ਪਾਉਣੇ ਨੇ, ਔਰ ਇਸ ਦੇ ਨਾਲ ਨਾਲ ਉਹਨਾਂ ਕੋਲ ਕਸਟਮਰ ਵੀ ਹੈਗੇ ਜਿਨ੍ਹਾਂ ਨੇ ਖਰੀਦਣੇ ਨੇ। ਇੱਕ e-commerce platform just like a trading act ਕਰਦਾ ਹੈ। ਦੋਸਤੋ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਬਿਜ਼ਨਸ ਟਾਈਪ ਨੇ ਜਿਨ੍ਹਾਂ ਨੂੰ ਮੈਂ ਹੋਰ ਵਨ ਸ਼ਾਟ ਦੇ ਵਿੱਚ, ਵਨ ਲਾਈਨ ਦੇ ਵਿੱਚ ਤੁਹਾਨੂੰ ਐਕਸਪਲੇਨ ਕਰਾਂਗਾ ਤਾਂ ਕਿ ਤੁਸੀਂ ਇਹਨਾਂ ਨੂੰ ਨੋਟ ਡਾਊਨ ਕਰ ਲਓ। ਜੇ ਤੁਹਾਡੇ ਨਾਲ ਇਹ ਰਿਲੇਟਡ ਨੇ ਤਾਂ ਤੁਸੀਂ ਇਹਦੇ ਵਿੱਚ ਡਿਟੇਲ ਤੇ ਕੰਮ ਕਰ ਸਕਦੇ ਹੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਇੱਕ ਇੱਕ ਬਿਜ਼ਨਸ ਟਾਈਪ ਦੇ ਉੱਪਰ ਤੁਹਾਨੂੰ ਵੀਡੀਓ ਬਣਾ ਕੇ ਦਵਾਂ ਤਾਂ ਤੁਸੀਂ ਆਪਣੇ ਕਮੈਂਟ ਕਰਕੇ ਮੈਨੂੰ ਦੱਸੋ ਤਾਂ ਕਿ ਉਸ ਬਿਜ਼ਨਸ ਟਾਈਪ ਨੂੰ ਮੈਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਐਕਸਪਲੇਨ ਕਰਾਂ, ਤਾਂ ਕਿ ਤੁਸੀਂ ਉਹਨੂੰ ਆਪਣੀ ਡੇਲੀ ਰੂਟੀਨ ਲਾਈਫ 'ਚ ਯੂਜ਼ ਕਰਕੇ ਤੁਸੀਂ ਇੱਕ ਨਵਾਂ ਬਿਜ਼ਨਸ ਬਣਾ ਸਕੋ। ਇਹ ਬਿਜ਼ਨਸ ਟਾਈਪਸ ਨੇ ਜਿਵੇਂ ਕਿ financial services businesses, real estate, technology based business, transport business. ਮੈਂ ਹੁਣ ਤੁਹਾਡੇ ਨਾਲ ਬਿਜ਼ਨਸ ਦੀ ਹਰ ਟਾਈਪ ਦਾ ਬਿਜ਼ਨਸ ਸ਼ੇਅਰ ਕਰ ਦਿੱਤਾ ਹੈ। ਤੁਸੀਂ ਹੁਣ ਆਪਣੇ ਬਿਜ਼ਨਸ ਟਾਈਪ ਨੂੰ ਚੂਜ਼ ਕਰੋ, ਉਸ ਦੇ ਉੱਪਰ ਵਰਕਿੰਗ ਕਰੋ ਤੇ ਹੁਣ ਉਸ ਨੂੰ ਸਟਾਰਟ ਵੀ ਕਰ ਦਿਓ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.